ਤਰਨਤਾਰਨ ਦੀਆਂ ਜਿਮਨੀ ਚੋਣਾਂ ਨੇ ਸਿਆਸੀ ਅਖਾੜਾ ਫਿਰ ਤੋਂ ਪੰਜਾਬ ਦੇ ਵਿੱਚ ਪਖਾ ਦੇ ਦਿੱਤਾ ਹੈ ਤੇ ਗੱਲ ਕਰੀਏ ਲਗਾਤਾਰ ਆਪਣੀ ਹੀ ਸਾਰੀਆਂ ਪਾਰਟੀਆਂ ਜਿਹੜੇ ਕਿ ਉਮੀਦਵਾਰਾਂ ਦੇ ਲਈ ਹੱਕ ਦੇ ਵਿੱਚ ਪ੍ਰਚਾਰ ਕਰਦੀ ਹੋਈਆਂ ਨਜ਼ਰ ਆ ਰਹੀਆਂ ਨੇ ਚਰਨਜੀਤ ਚੰਨੀ ਨੇ ਵੀ ਕਾਂਗਰਸ ਪਾਰਟੀ ਦੇ ਉਮੀਦਵਾਰ ਦੱਸਦੀ ਹੈ ਕਿ ਉੱਥੇ ਹੀ ਉਹਨਾਂ ਦੇ ਵੱਲੋਂ ਹੱਕ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਵਿਰੋਧੀ ਧਿਰ ਦੇ ਉੱਤੇ ਪਲਟਵਾਰਤਾ ਕੀਤਾ ਜਾ ਰਿਹਾ ਹੈ ਖਾਸ ਤੌਰ ਤੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਚਰਨਜੀਤ ਚੰਨੀ ਜਿਹੜੇ ਕਿ ਸਟੇਜ ਦੇ ਉੱਤੇ ਗੱਲਸਤੇ ਹੋਏ ਨਜ਼ਰ ਆ ਰਹੇ ਨੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ ਕਾਂਗਰਸ ਦੇ ਪ੍ਰਧਾਨ ਪੰਜਾਬ ਦੇ ਰਾਜਾ ਵਿਡਿੰਗ ਜੀ ਸੀਐਲਪੀ ਦੇ ਲੀਡਰ ਸਾਹਿਬ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਉਮੀਦਵਾਰ ਨੌਜਵਾਨ ਕਰਨਪੁਰ ਜੀ ਸਾਰੇ ਸਟੇਜ ਤੇ ਬੈਠੇ ਲੀਡਰ ਸਹਿਬਾਨ ਤੇ ਸਾਹਮਣੇ ਬੈਠੇ ਕਾਂਗਰਸ ਪਾਰਟੀ ਦੇ ਸਾਰੇ ਯੋद्धा ਵੀਰੋ ਮੈਂ ਹੁਣੇ ਚੰਡੀਗੜ੍ਹ ਵੱਲ ਤੋਂ ਆਇਆ ਹਾਂ ਪੂਰੇ ਤਰਨਤਾਰ ਨੂੰ ਕਾਂਗਰਸ ਪਾਰਟੀ ਦੇ ਵਿੱਚ ਰੰਗ ਹੋਇਆ ਹੋਇਆ ਜਿੱਥੇ ਵੀ ਦੇਖੋ ਕਾਂਗਰਸ ਦਾ ਝੰਡਾ ਝੁਲ ਰਿਹਾ ਹਰ ਮੋੜ ਤੇ ਹਰ ਜਗ੍ਹਾ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਐ ਜਿਹੜੇ ਰਸਤੇ ਵਿੱਚ ਤੁਹਾਡਾ ਆਡੀ ਕਰ ਰਹੇ ਸੋ ਇਸ ਕਰਕੇ ਆਪਾਂ ਇੱਥੇ ਜ਼ਿਆਦਾ ਸਮਾਂ ਨਹੀਂ ਲਗਾਣਾ ਰਾਜਾ ਬੜਿੰਗ ਜੀ ਵੀ ਇਹੀ ਕਹਿ ਰਹੇ ਸੀ ਕਿਉਂਕਿ ਰਸਤੇ ਵਿੱਚ ਬਹੁਤ ਲੋਕ ਇੰਤਜ਼ਾਰ ਕਰ ਰਹੇ ਕਾਂਗਰਸ ਪਾਰਟੀ ਨੇ ਕਰਨ부ਰਜੀ ਨੂੰ ਉਮੀਦਵਾਰ ਦਿੱਤਾ ਹੁਣ ਹਰ ਨੌਜਵਾਨ ਹੈ ਤੇ ਆਮ ਆਦੀ ਪਾਰਟੀ ਹਮੇਸ਼ਾ ਅਧਾਰਾ ਬੰਦਾ ਲੈ ਕੇ ਆਉਂਦੇ ਆ ਜਿਹੜੇ ਕਹਿੰਦੇ ਸੀ ਕਿ ਅਸੀਂ ਇਨਕਲਾਬੀ ਐ ਪੰਜਾਬ ਦੇ ਨੌਜਵਾਨ ਕਿਉਂ ਨਹੀਂ ਅੱਗੇ ਆ ਸਕਦੇ ਨਵੇਂ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ ਗਰੀਬ ਕਰਾਂ ਦੇ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ ਅੱਜ ਮਾਂ ਦੇ ਪੁੱਤਾਂ ਨੇ ਇੱਕ ਵੀ ਐਮਪੀ ਉਹ ਨਹੀਂ ਬਣਾਇਆ ਜਿਹੜਾ ਰਾਜ ਸਭਾ ਜਾਣਾ ਹੋਵੇ ਤੇ ਉਹ ਪੰਜਾਬ ਦੇ ਗਰੀਬ ਲੋਕਾਂ ਵਿੱਚੋਂ ਥੱਲੇ ਤੇ ਉੱਠ ਕੇ ਆਇਆ ਹੋਵੇ। ਨਾ ਕਿਸੇ ਕਿਸਾਨ ਦਾ ਪੁੱਤ ਹੈ। ਨਾ ਕਿਸੇ ਗਰੀਬ Dalit ਪਰਿਵਾਰ ਦਾ ਮੁੰਡਾ। ਨਾ ਹੀ ਕੋਈ ਆਮ ਆਦੀ ਪਾਰਟੀ ਦਾ ਵਰਕਰ। ਜਿੰਨੀਆਂ ਜਿਮਨੀ ਚੋਣਾਂ ਹੋਈਆਂ ਕੋਈ ਕਾਂਗਰਸ ਚੋਂ ਲੇ ਗਏ, ਕੋਈ ਆਮ ਆਦਮੀ ਪਾਰਟੀ ਵਾਲੇ ਕੋਈ ਅਕਾਲੀਆਂ ਚੋਂ ਲਿਆਏ। ਲੇਕਿਨ ਜਿਹੜੇ ਮੁੰਡਿਆਂ ਨੇ ਇਹਨਾਂ ਪਿੱਛੇ ਜਾਨਾਵਾਰੀਆਂ ਸੀ ਵੀ ਇਨਕਲਾਬੀ ਆ ਗਏ ਜਿਨ੍ਹਾਂ ਨੇ ਆਪਣੇ ਘਰ ਛੱਡ ਕੇ ਨੌਕਰੀਆਂ ਛੱਡ ਕੇ ਇਹਨਾਂ ਪਿੱਛੇ ਲੱਗੇ ਸੀ ਆ ਜੋ ਰੁਰਦੇ ਫਿਰਦੇ ਐ ਤੇ ਇਹ ਨਸ਼ੇ ਵਾਲਿਆਂ ਨੂੰ ਲਿਆ ਕੇ ਇੱਥੇ ਟਿਕਟਾਂ ਦਿੰਦੇ ਐ ਜਿਹੜਿਆਂ ਨੂੰ ਪਹਿਲਾਂ ਕਹਿੰਦੇ ਸੀ ਇਹ ਨਸ਼ੇ ਦੇ ਵਪਾਰੀ ਐ ਆ ਜੋ ਤਰਨ ਤਾਰਨ ਦੇ ਇਹਨਾਂ ਦੇ ਹੀ ਉਮੀਦਵਾਰ ਐ ਸੋ ਇਹ ਗੱਲਾਂ ਲੋਕਾਂ ਨੂੰ ਸਮਝਣੀਆਂ ਪੈਣੀਆਂ ਆਪਾਂ ਲੰਬੀਆਂ ਤਕਰੀਰਾਂ ਲੰਬੀਆਂ ਗੱਲਾਂ ਪਿੰਡਾਂ ਵਿੱਚ ਤੇ ਰੈਲੀਆਂ ਵਿੱਚ ਕਰਾਂਗੇ ਅੱਜ ਆਪਾਂ ਨੇ ਇਕੱਠੇ ਹੋ ਕੇ ਕਾगज ਪਰ ਜਾਣਾ ਮੈਂ ਆਪਣੇ ਵੀਰ ਨੂੰ ਸ਼ੁਭ ਕਾਮਨਾਵਾਂ ਦਿੰਦਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਇਕਜੁੱਟ ਹੋ ਕੇ ਤਕੜੇ ਹੋ ਕੇ ਇਹ ਇਲੈਕਸ਼ਨ ਲੜਨੀ ਹੈ আর জিতਣੀ ਹੈ